ਦਿੱਲੀ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। Arvindkejriwal ਨੂੰ ਪਹਿਲਾਂ ਈਡੀ ਵੱਲੋਂ ਗ੍ਰਿਫਤਾਰ ਕੀਤਾ ਗਿਆ ਸੀ ਤੇ ਉਹਨਾਂ ਦੀ ਜ਼ਮਾਨਤ ਤੇ ਰੋਕ ਲਗਾਈ ਗਈ ਸੀ ਤੇ Arvindkejriwal ਨੂੰ ਹੁਣ ਇੱਕ ਵੱਡਾ ਝਟਕਾ ਮਿਲਿਆ ਹੈ। Arvindkejriwal ਨੂੰ C B I ਵੱਲੋਂ ਕੱਲ੍ਹ ਗ੍ਰਿਫਤਾਰ ਕਰਕੇ ਪੁੱਛਗਿੱਛ ਕੀਤੀ ਗਈ ਹੈ ਤੇ ਹੁਣ C B I ਵੱਲੋਂ ਤਿਹਾੜ ਜੇਲ੍ਹ ਤੋਂ ਲੈ ਕੇ Arvindkejriwal ਨੂੰ ਕੋਰਟ ਵਿੱਚ ਪੇਸ਼ ਕਰਨ ਲਈ ਨਿਕਲ ਚੁੱਕੀ ਹੈ। ਇਸ ਦੇ ਬਾਰੇ ਵਧੇਰੀ ਜਾਣਕਾਰੀ ਲਈ ਸਾਡੇ ਨਾਲ ਸੀਨੀਅਰ ਪੱਤਰਕਾਰ ਗੁਰਪ੍ਰੀਤ ਸਿੰਘ ਚੱਠਾ ਜੁੜੇ ਹਨ। ਆਓ ਜਾਣਦੇ ਹਾਂ ਉਹਨਾਂ ਦੇ ਜਿਹੜਾ ਪੂਰਾ Arvindkejriwal ਦਾ ਮਾਮਲਾ ਹੈ, ਉਹਦੇ ਵਿੱਚ ਕੀ ਦੇਖਣ ਨੂੰ ਮਿਲੇਗਾ। ਹਾਂਜੀ ਗੁਰਪ੍ਰੀਤ ਸਿੰਘ ਜੀ, ਜਿਹੜਾ Arvindkejriwal ਸ਼ਰਾਬ ਘੁਟਾਲੇ ਮਾਮਲੇ ਦੇ ਵਿੱਚ ਜ਼ਮਾਨਤ ਮਿਲੀ ਸੀ ਉਹਨਾਂ ਤੇ, ਫਿਰ ਉਸ ਤੋਂ ਬਾਅਦ ਦੋਨਾਂ ਕੋਰਟਾਂ ਵੱਲੋਂ ਰੋਕ ਲਗਾਈ ਗਈ ਹੈ ਤੇ ਅੱਜ C B I ਵੱਲੋਂ ਕੋਰਟ ਦੇ ਵਿੱਚ Arvindkejriwal ਨੂੰ ਪੇਸ਼ ਕੀਤਾ ਜਾ ਰਿਹਾ, ਇਸ ਤੇ ਤੁਹਾਡਾ ਕੀ ਕਹਿਣਾ ਹੈ?
ਮਨਪ੍ਰੀਤ, ਆਮ ਆਦਮੀ ਪਾਰਟੀ ਜਿਹੜੀ ਕਿ ਪਿਛਲੇ ਦਸ ਬਾਰਾਂ ਸਾਲਾਂ ਤੋਂ ਹੋਂਦ ਦੇ ਵਿੱਚ ਆਉਂਦੀ ਹੈ, ਉਸ ਤੋਂ ਬਾਅਦ ਪਹਿਲਾਂ ਦਿੱਲੀ ਵਿੱਚ ਇਲੈਕਸ਼ਨ ਲੜੀ ਜਾਂਦੀ ਹੈ, ਬਾਅਦ ਵਿੱਚ ਪੰਜਾਬ 'ਚ ਵੀ ਸਰਕਾਰ ਬਣਾਉਣ ਦੇ ਵਿੱਚ ਕਾਮਯਾਬ ਹੋ ਜਾਂਦੇ ਨੇ। ਤੇ ਇਹ ਜਿਹੜਾ ਇੱਕ ਆਬਕਾਰੀ ਦਾ ਕਥਿਤ ਘਪਲਾ ਸਾਹਮਣੇ ਆਇਆ ਸੀਗਾ, ਜਿਹੜਾ ਸ਼ਰਾਬ ਨੀਤੀ ਹੁੰਦੀ ਹੈ ਉਹਦੇ ਵਿੱਚ, ਕਿਉਂਕਿ Arvindkejriwal ਨੇ ਜਿਹੜੇ ਉਹ ਵੀ ਬਹੁਤ ਵੱਡੇ ਅਫਸਰ ਰਹਿ ਚੁੱਕੇ ਨੇ, ਆਈ ਏ ਐਸ ਅਫਸਰ ਰਹਿ ਚੁੱਕੇ ਨੇ, ਤਾਂ ਉਹਨਾਂ ਨੇ ਜਿਹੜੀ ਇਹ ਨੀਤੀ ਬਣਾਈ ਵੀ ਇਹਦੇ ਨਾਲ ਫਾਇਦਾ ਹੋਊਗਾ, ਦਿੱਲੀ ਦੇ ਵਿੱਚ ਉਹ ਆਬਕਾਰੀ ਨੀਤੀ ਲਾਗੂ ਕੀਤੀ, ਉਸ ਤੋਂ ਬਾਅਦ ਇਹ ਪੰਜਾਬ ਦੇ ਵਿੱਚ ਵੀ ਲਾਗੂ ਹੁੰਦੀ ਹੈ। ਤਾਂ ਇਹ ਜਿਹੜੀ ਆਬਕਾਰੀ ਨੀਤੀ ਸੀਗੀ, ਇਸ ਤੇ ਕਥਿਤ ਘਪਲਾ ਸਾਹਮਣੇ ਆਉਂਦਾ, ਜਿਸ ਦੇ ਵਿੱਚ ਬਹੁਤ ਸਾਰੇ ਲੀਡਰ ਨੇ ਜਿਹੜੇ ਕੇਜਰੀਵਾਲ ਤੋਂ ਪਹਿਲਾਂ, ਭਾਵੇਂ ਸੰਜੇ ਸਿੰਘ ਹੋਣ, ਭਾਵੇਂ ਮਨੀਸ਼ ਸਿਸੋਦੀਆ ਹੋਣ, ਭਾਵੇਂ ਹੋਰ ਇਹਨਾਂ ਦੇ ਲੀਡਰ ਹੋਣ, ਤਾਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਉਹਨਾਂ ਨੂੰ ਲੰਬੇ ਸਮੇਂ ਤੱਕ ਜੇਲ੍ਹ ਦੇ ਵਿੱਚ ਰਹਿਣਾ ਪਿਆ। ਕਈ ਅਜੇ ਵੀ ਜੇਲ੍ਹ ਦੇ ਵਿੱਚ ਬੰਦ ਨੇ, ਸਤਿੰਦਰ ਜੈਨ ਵਰਗੇ। ਪਰ ਸੰਜੇ ਸਿੰਘ ਜਿਹੜੇ ਰਾਜ ਸਭਾ ਮੈਂਬਰ ਸੀ, ਉਹਨਾਂ ਨੂੰ ਆ ਪਿੱਛੇ ਜ਼ਮਾਨਤ ਮਿਲ ਗਈ ਸੀਗੀ, ਉਹ ਬਾਹਰ ਆਏ, ਫਿਰ Arvindkejriwal ਅੰਦਰ ਚਲੇ ਗਏ। ਈਡੀ ਨੇ ਇਹਨਾਂ ਨੂੰ ਜਿਹੜਾ ਪੁੱਛਗਿੱਛ ਵਾਸਤੇ ਜਿਹੜਾ ਬਾਰ-ਬਾਰ ਸੰਮਣ ਭੇਜੇ, ਕਈ ਸੰਮਣ ਭੇਜੇ, ਮੈਨੂੰ ਲੱਗਦਾ ਸੱਤ ਅੱਠ ਦੇ ਕਰੀਬ, ਤਾਂ ਇਹ ਉੱਥੇ ਪੇਸ਼ ਨਹੀਂ ਸੀ ਹੋਏ। ਤਾਂ ਅਖੀਰ ਈਡੀ ਨੂੰ ਫਿਰ ਗ੍ਰਿਫਤਾਰ ਕਰਨਾ ਪਿਆ, ਕਿਉਂਕਿ ਅਦਾਲਤਾਂ ਸਖਤ ਹੁੰਦੀਆਂ ਨੇ ਕਿ ਤੁਸੀਂ ਗ੍ਰਿਫਤਾਰ ਕਿਉਂ ਨਹੀਂ ਕਰ ਰਹੇ, ਜੇ ਉਹ ਪੁੱਛਗਿੱਛ ਲਈ ਨਹੀਂ ਆ ਰਹੇ, ਅਦਾਲਤਾਂ ਕਹਿੰਦੀਆਂ ਨੇ। ਤਾਂ Arvindkejriwal ਦੀ ਜਦੋਂ ਗ੍ਰਿਫਤਾਰੀ ਹੁੰਦੀ ਹੈ, ਉਸ ਤੋਂ ਬਾਅਦ ਪੁੱਛਗਿੱਛ ਹੁੰਦੀ ਹੈ, ਬਹੁਤ ਵੱਡੇ ਖੁਲਾਸੇ ਹੁੰਦੇ ਨੇ ਇਸੇ ਆਬਕਾਰੀ ਮਾਮਲੇ ਦੇ ਵਿੱਚ ਕਿ ਕਿੱਥੋਂ ਪੈਸਾ ਦਿੱਤਾ ਗਿਆ, ਕਿਹੜੇ ਰਾਜਾਂ 'ਚ ਪੈਸਾ ਖਰਚਿਆ ਗਿਆ, ਈਡੀ ਬਹੁਤ ਕੁਝ ਕਹਿੰਦੀ ਰਹੀ। ਤਾਂ ਜਦੋਂ ਇਹ ਪੂਰਾ ਮਾਮਲਾ ਸਾਹਮਣੇ ਆਉਂਦਾ, ਅਦਾਲਤਾਂ ਦੇ ਵਿੱਚੋਂ ਵੀ ਜਾ ਕੇ ਸਬੂਤ ਰੱਖੇ ਜਾਂਦੇ ਨੇ ਉਹਨਾਂ ਵੱਲੋਂ ਵੀ, ਇਹਨਾਂ ਵੱਲੋਂ ਵੀ, ਤਾਂ ਕਿਤੇ ਨਾ ਕਿਤੇ ਮਾੜੀ ਮੋਟੀ ਰਾਹਤ ਮਿਲਦੀ ਨਜ਼ਰ ਵੀ ਆਉਂਦੀ ਹੈ। ਜਿਵੇਂ ਇਲੈਕਸ਼ਨ ਵੇਲੇ ਰਾਹਤ ਮਿਲੀ ਸੀ, ਉਸ ਤੋਂ ਬਾਅਦ ਫਿਰ ਸਰੈਂਡਰ ਕਰਨਾ ਪਿਆ ਕੇਜਰੀਵਾਲ ਨੂੰ। ਤਾਂ ਉਸ ਤੋਂ ਬਾਅਦ ਰਾਊਜ਼ ਐਵਨਿਊ ਕੋਰਟ ਹੁੰਦਾ ਜਿਹੜਾ, ਉਹਨਾਂ ਨੇ ਜ਼ਮਾਨਤ ਦੇ ਦਿੱਤੀ ਸੀ ਕੇਜਰੀਵਾਲ ਨੂੰ, ਪਰ ਹਾਈ ਕੋਰਟ ਨੇ ਰੋਕ ਲਗਾ ਦਿੱਤੀ। ਉਸ ਤੋਂ ਬਾਅਦ ਹੁਣ ਉਹ ਕਹਿੰਦੇ ਸੁਪਰੀਮ ਕੋਰਟ 'ਚ ਜਾਵਾਂਗੇ, ਸੁਪਰੀਮ ਕੋਰਟ 'ਚ ਤਾਂ ਕੀ ਜਾਵਾਂਗੇ, ਪਰ ਉਸ ਤੋਂ ਪਹਿਲਾਂ ਹੀ ਜੇਕਰ ਗੱਲ ਕੀਤੀ ਜਾਵੇ ਤਾਂ C B I ਨੇ ਰਾਤ ਨੂੰ ਗ੍ਰਿਫਤਾਰ ਕੀਤਾ ਇਸੇ ਮਾਮਲੇ ਵਿੱਚ। ਹੁਣ C B I ਕੀ ਹੈ? ਕਿਉਂਕਿ ਜਿਹੜਾ ਈਡੀ ਹੁੰਦਾ ਇਨਫੋਰਸਮੈਂਟ ਡਾਇਰੈਕਟੋਰੇਟ, ਉਹਨਾਂ ਦਾ ਕੰਮ ਜਿਹੜਾ ਲੈਣ ਦੇਣ ਤੱਕ ਪੈਸੇ ਨਾਲ ਸੰਬੰਧਿਤ ਹੁੰਦਾ, ਜ਼ਿਆਦਾ ਵੱਡੇ ਜਿਹੜੇ ਕਥਿਤ ਘਪਲੇ ਹੁੰਦੇ ਨੇ ਪੈਸੇ ਨਾਲ ਸੰਬੰਧਿਤ। ਪਰ ਜਿਹੜੀ C B I ਆ, ਉਹ ਇੱਕ ਕ੍ਰਾਈਮ ਬ੍ਰਾਂਚ ਕਹਿ ਲਓ, ਜਿਵੇਂ ਵੱਡੇ ਕ੍ਰਿਮੀਨਲ ਮਸਲੇ ਹੱਲ ਕਰਨੇ ਨੇ, ਈਡੀ ਨੇ ਅਲੱਗ ਕਾਰਵਾਈ ਕਰਨੀ ਹੈ, CBI ਦੇ ਕੰਮ ਅਲੱਗ ਨੇ। ਉਹ ਮਤਲਬ ਵੱਡੇ ਪੱਧਰ ਦੇ ਕ੍ਰਾਈਮ ਜਿਵੇਂ ਸਟੇਟ ਲਈ ਹੁੰਦੇ ਨੇ, ਭਾਵੇਂ C I A staff, Punjab police ਹੁੰਦੀ ਹੈ ਕਿਸੇ ਆਪਣੇ ਸੂਬੇ ਦੇ ਵਿੱਚ, ਤਾਂ ਉਹ ਉਹਨੇ ਨੇ ਉਹਨਾਂ ਨੇ ਉਸ ਪੱਧਰ ਦੇ ਕੇਸ ਸੋਲਵ ਕਰਨੇ ਨੇ, ਤੇ ਜਿਹੜੀ CBI ਹੁੰਦੀ ਹੈ ਉਹਨਾਂ ਨੇ ਵੱਡੇ ਕ੍ਰਿਮੀਨਲ ਕੇਸ। ਤਾਂ ਅਸੀਂ ਅੱਜ ਤੋਂ ਕਈ ਪ੍ਰੋਗਰਾਮਾਂ ਦੇ ਵਿੱਚ ਪਹਿਲਾਂ ਕਹਿ ਚੁੱਕੇ ਹਾਂ ਕਿ ਈਡੀ ਤੋਂ ਬਾਅਦ CBI ਵੀ ਗ੍ਰਿਫਤਾਰ ਕਰ ਸਕਦੀ ਹੈ, ਕਿਉਂਕਿ ਇਹ ਮਾਮਲਾ ਇੱਕ ਕ੍ਰਿਮੀਨਲ ਵੀ ਮਾਮਲਾ ਹੈ ਜਿਹੜਾ ਪੂਰਾ ਜੁੜਿਆ ਹੋਇਆ, ਦੂਰ ਤੱਕ ਤਾਰਾਂ ਜੁੜਦੀਆਂ ਨਜ਼ਰ ਆ ਰਹੀਆਂ ਨੇ। ਇਹਦੇ ਵਿੱਚ ਇੱਕ ਤੋਂ ਬਾਅਦ ਇੱਕ ਖਦਸ਼ੇ ਨੇ। ਇਹ ਵੀ ਖਦਸ਼ਾ ਸੀਗਾ ਕਿ ਇਸ ਪੂਰੇ ਮਾਮਲੇ ਵਿੱਚ ਹੋਰ ਵੀ ਲੀਡਰ ਨੇ ਜਿਹੜੇ ਉਹ ਗ੍ਰਿਫਤਾਰ ਹੋ ਸਕਦੇ ਨੇ, ਭਾਵੇਂ ਦਿੱਲੀ ਦੀ ਕੁਝ ਮੰਤਰੀਆਂ ਦਾ ਵੀ ਜ਼ਿਕਰ ਆਉਂਦਾ ਸੀ ਉਹਦੇ ਵਿੱਚ, ਉਹਨਾਂ ਦੇ ਮੰਤਰੀਆਂ ਨੇ ਵੀ ਖੁਲਾਸਾ ਕੀਤਾ, ਮੰਤਰੀ ਆਤਿਸ਼ੀ ਨੇ ਵੀ ਖੁਲਾਸਾ ਕੀਤਾ ਸੀਗਾ ਕਿ ਹੁਣ ਸਾਡੇ ਜਿਹੜੇ ਕੁਝ ਹੋਰ ਰਾਜ ਸਭਾ ਮੈਂਬਰ, ਲੋਕ ਸਭਾ ਮੈਂਬਰ, ਰਾਜ ਸਭਾ ਮੈਂਬਰ ਨੇ ਜਾਂ ਮੰਤਰੀ ਨੇ, ਉਹਨਾਂ ਨੂੰ ਗ੍ਰਿਫਤਾਰ ਕਰ ਸਕਦੇ ਨੇ, BJP ਦੀ ਸਾਜ਼ਿਸ਼ ਹੈ, ਚਾਲ ਹੈ। ਹੁਣ ਵੀ ਇਹੀ ਗੱਲ ਕਹੀ ਜਾ ਰਹੀ ਹੈ। ਪੰਜਾਬ ਦੇ ਕੈਬਨਿਟ ਮੰਤਰੀ ਹਰਜੋਤ ਬੈਂਸ ਕਹਿ ਰਹੇ ਨੇ ਕਿ ਇਹ ਬਹੁਤ ਵੱਡੀ ਸਾਜ਼ਿਸ਼ ਹੈ, ਸਾਜ਼ਿਸ਼ ਤਹਿਤ ਇਹ ਕੁਝ ਕੀਤਾ ਜਾ ਰਿਹਾ ਤੇ BJP ਇਹ ਕਰਾ ਰਹੀ ਹੈ ਕਿ BJP CBI ਨੂੰ ਕਹਿ ਕੇ ਕਾਰਵਾਈ ਜਿਹੜੀ ਆ ਉਹ ਕਰਵਾਈ ਜਾ ਰਹੀ ਹੈ, ਝੂਠੇ ਕੇਸ ਦੇ ਵਿੱਚ ਫਸਾਉਣ ਦੀਆਂ ਪੂਰੀਆਂ ਸਾਜ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, Arvindkejriwal ਨੂੰ ਇਹ ਕੁਝ ਕਿਹਾ ਜਾ ਰਿਹਾ। ਦੂਜੇ ਪਾਸੇ ਜੇਕਰ ਦੇਖਿਆ ਜਾਵੇ ਤਾਂ ਅਦਾਲਤਾਂ ਬੈਠੀਆਂ ਨੇ, ਜੇਕਰ ਕੋਈ ਬੰਦੇ ਦੇ ਉੱਤੇ ਝੂਠੇ ਇਲਜ਼ਾਮ ਦੇ ਤਹਿਤ ਗ੍ਰਿਫਤਾਰ ਕੀਤਾ ਜਾਂਦਾ ਕਿਸੇ ਵੀ ਵੱਲੋਂ, ਭਾਵੇਂ CBI ਹੈ ਭਾਵੇਂ ਈਡੀ ਹੈ, ਤਾਂ ਫਿਰ ਅਦਾਲਤਾਂ ਬੈਠੀਆਂ ਨੇ, ਉਹਨਾਂ ਦੇ ਸਾਹਮਣੇ ਜੇ ਕੁਝ ਨਹੀਂ ਸਬੂਤ ਜਾਂਦਾ ਤਾਂ ਉਹ ਫਿਰ ਅੱਗੇ ਜ਼ਮਾਨਤ ਦੇ ਸਕਦੀਆਂ ਨੇ, ਬਰੀ ਕਰਨਾ ਚਲੋ ਅੱਗੇ ਟ੍ਰਾਇਲ ਤੋਂ ਬਾਅਦ ਦੀ ਗੱਲ ਹੁੰਦੀ ਹੈ। ਪਰ ਇਸ ਪੂਰੇ ਮਾਮਲੇ ਵਿੱਚ ਹੁਣ ਕੇਜਰੀਵਾਲ ਨੂੰ ਜਿਹੜਾ ਰਿਮਾਂਡ ਤੇ ਲੈ ਕੇ ਪੁੱਛਗਿੱਛ ਕੀਤੀ ਜਾਣੀ ਹੈ, ਤਾਂ ਦੇਖਣਾ ਹੋਏਗਾ ਕਿ ਉਹ ਉਹ CBI ਦੇ ਜਿਹੜੇ ਖੁਲਾਸੇ ਹੋਣਗੇ ਉਹਨਾਂ ਦੀ ਮੈਚਿੰਗ ਹੈ ਜਿਹੜੀ ਈਡੀ ਦੇ ਨਾਲ ਕਿਵੇਂ ਹੁੰਦੀ ਹੈ। ਈਡੀ ਵੱਲੋਂ ਜਿਹੜੇ ਸਾਹਮਣੇ ਆਏ ਸੀ ਗੱਲਾਂ, ਤਾਂ ਹੁਣ CBI ਵੱਲੋਂ ਕੀ ਗੱਲਾਂ ਸਾਹਮਣੇ ਆਉਂਦੀਆਂ ਨੇ, ਦੇਖਣੀ ਗੱਲ ਬਾਕੀ ਹੋਊਗੀ।
ਠੀਕ ਹੈ ਗੁਰਪ੍ਰੀਤ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦੇਣ ਲਈ। ਦੱਸ ਦਈਏ ਕਿ Arvindkejriwal ਦਿੱਲੀ ਦੇ ਤਿਹਾੜ ਜੇਲ੍ਹ ਦੇ ਵਿੱਚ ਬੰਦ ਨੇ, ਜਿੱਥੇ ਕੱਲ੍ਹ CBI ਵੱਲੋਂ Arvindkejriwal ਤੋਂ ਪੁੱਛਗਿੱਛ ਕੀਤੀ ਗਈ ਹੈ ਤੇ ਅੱਜ ਉਹਨਾਂ ਨੂੰ ਕੋਰਟ ਵਿੱਚ ਪੇਸ਼ ਕਰਨ ਲਈ ਤਿਹਾੜ ਜੇਲ੍ਹ ਦੇ ਵਿੱਚੋਂ ਰਵਾਨਾ ਕਰ ਲਿੱਤਾ ਗਿਆ ਹੈ। Kejriwal ਜਿਹੜੇ ਪਿਛਲੇ ਕੁਝ ਸਮੇਂ ਤੋਂ ਕਥਿਤ ਸ਼ਰਾਬ ਦੇ ਘੁਟਾਲੇ ਦੇ ਮਾਮਲੇ ਦੇ ਵਿੱਚ ਤਿਹਾੜ ਜੇਲ੍ਹ ਦੇ ਵਿੱਚ ਬੰਦ ਸੀ ਤੇ ਪਹਿਲਾਂ ਉਹਨਾਂ ਨੂੰ ਰਾਊਸ ਐਵਨਿਊ ਕੋਰਟ ਦੇ ਵੱਲੋਂ ਜ਼ਮਾਨਤ ਦੇ ਦਿੱਤੀ ਗਈ ਸੀ। ਉਸ ਤੋਂ ਬਾਅਦ ਉਹਨਾਂ ਨੂੰ ਉਹਨਾਂ ਦੀ ਜ਼ਮਾਨਤ ਤੇ ਹਾਈ ਕੋਰਟ ਵੱਲੋਂ ਰੋਕ ਲਗਾ ਦਿੱਤੀ ਸੀ ਰੋਕ ਲਗਾ ਦਿੱਤੀ ਗਈ ਸੀ ਤੇ ਸੁਪਰੀਮ ਕੋਰਟ ਵੱਲੋਂ ਵੀ ਉਹਨਾਂ ਦੀ ਜ਼ਮਾਨਤ ਤੇ ਰੋਕ ਲਗਾ ਕੇ ਜ਼ਮਾਨਤ ਤੇ ਰੋਕ ਹੈ ਜਿਹੜੀ ਉਹ ਜਾਰੀ ਰੱਖੀ ਗਈ ਸੀ। ਦੱਸ ਦਈਏ ਪੂਰਾ ਮਾਮਲਾ, ਦਿੱਲੀ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। Arvindkejriwal ਨੂੰ CBI ਵੱਲੋਂ ਅਰੈਸਟ ਕਰ ਲਿੱਤਾ ਗਿਆ ਹੈ ਤੇ ਉਹਨਾਂ ਤੋਂ ਪੁੱਛਗਿੱਛ ਕੀਤੀ ਗਈ ਹੈ ਤੇ ਅੱਜ ਉਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਵੇਗਾ।